ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪਲੀਜ਼ ਪੂਰਾ ਜ਼ਰੂਰ ਸੁਣਿਓ। ਲਾਕਡਾਊਨ ਦੀ ਉਹ ਗਰਮ ਦੁਪਹਿਰ ਜਿਹਦੇ ਵਿੱਚ ਉਹ ਹਸੀਨਾ ਮੇਰੀ ਗੋਦ ਵਿੱਚ ਬੈਠੀ ਸੀ, ਮੇਰੇ ਹੱਥ ਵਿੱਚ ਉਹਦੇ ਬੁਬਜ਼ ਸੀ ਤੇ ਮੈਂ ਉਹਦੇ ਨਾਲ ਪੂਰੇ ਮਜ਼ੇ ਲੈ ਰਿਹਾ ਸੀ। ਮਾਰਚ 2020 ਦੇ ਲਾਕਡਾਊਨ ਵੇਲੇ ਜਦੋਂ ਸਾਰੇ ਪਾਸੇ ਕੰਮ ਖਤਮ ਹੋ ਗਿਆ ਸੀ ਤਾਂ ਸਾਡੇ ਵੀ ਇੱਥੇ ਲਾਕਡਾਊਨ ਲੱਗਿਆ ਹੋਇਆ ਸੀ। ਬਸ ਥੋੜ੍ਹਾ ਬਹੁਤਾ ਹੀ ਕੰਮ ਚੱਲਦਾ ਸੀ। ਲੋਕ ਚੋਰੀ-ਚੋਰੀ ਦੁਕਾਨਾਂ ਚਲਾਉਂਦੇ ਸੀ। ਬੰਦ ਦੁਕਾਨਾਂ ਦੇ ਮਗਰੋਂ ਸਮਾਨ ਵੇਚ ਰਹੇ ਸੀ ਤੇ ਮੈਂ ਵੀ ਆਪਣੀ ਦੁਕਾਨ ਦਾ ਗੁਜ਼ਾਰਾ ਮਸਾਂ ਹੀ ਚਲਾਉਂਦਾ ਸੀ। ਇੰਨਾ ਪੈਸਾ ਨਹੀਂ ਸੀ ਕਿ ਬੈਠਾ-ਬੈਠਾ ਖਾ ਸਕਾਂ, ਇਸ ਲਈ ਮੈਂ ਵੀ ਆਪਣੀ ਦੁਕਾਨ ਚਲਾ ਰਿਹਾ ਸੀ। ਉੱਥੇ ਦੁਕਾਨ ਦੇ ਬਾਹਰ ਮੈਂ ਥੋੜ੍ਹਾ ਜਿਹਾ ਕੰਮ ਸ਼ੁਰੂ ਕਰ ਲਿਆ। ਇਹਦੇ ਨਾਲ ਦੁਕਾਨ ਦੀ ਪੁਰਾਣੀ ਮੁਰੰਮਤ ਵੀ ਹੋ ਰਹੀ ਸੀ। ਕੋਈ ਗਾਹਕ ਆਉਂਦਾ ਤਾਂ ਉਹਨੂੰ ਸ਼ਟਰ ਉੱਪਰ ਕਰਕੇ ਸਮਾਨ ਦੇ ਦਿੰਦਾ ਸੀ। ਮੈਂ ਦੁਕਾਨ ਵਿੱਚ ਗਾਹਕਾਂ ਨੂੰ ਅੰਦਰ ਲਿਜਾ ਕੇ ਸਮਾਨ ਦਿਖਾਉਂਦਾ ਹੁੰਦਾ ਸੀ। ਇੰਨੀ ਦੇਰ ਬਾਹਰ ਵਾਲੇ ਲੋਕ ਦੁਕਾਨ ਨੂੰ ਲੌਕ ਕਰਦੇ ਸੀ। ਗਾਹਕ ਨੂੰ ਸਮਾਨ ਦੇਣ ਤੋਂ ਬਾਅਦ ਮੈਂ ਆਪਣੇ ਭਰਾ ਨੂੰ ਕਹਿ ਦਿੰਦਾ ਸੀ ਤੇ ਉਹ ਬਾਹਰ ਦੀ ਹਾਲਤ ਦੇਖ ਕੇ ਸਾਨੂੰ ਬਾਹਰ ਕੱਢ ਲੈਂਦਾ ਸੀ। ਫਿਰ ਗਾਹਕ ਆਪਣੇ ਘਰ ਚਲਾ ਜਾਂਦਾ ਸੀ। ਮੈਂ ਤੇ ਮੇਰਾ ਭਰਾ ਇਕੱਠੇ ਕੰਮ ਤੇ ਲੱਗ ਜਾਂਦੇ ਸੀ। ਇੱਦਾਂ ਹੀ ਸਾਨੂੰ 12 ਦਿਨ ਹੋ ਗਏ ਸੀ। ਅਸੀਂ ਆਪਣਾ ਕੰਮ ਇਸੇ ਤਰੀਕੇ ਨਾਲ ਹੀ ਕਰਦੇ ਸੀ। ਉਸ ਦਿਨ ਮੈਂ ਤੇ ਮੇਰਾ ਭਰਾ ਦੋਨੋਂ ਬਾਹਰ ਕੰਮ ਕਰ ਰਹੇ ਸੀ ਤਾਂ ਇੱਕ ਕੁੜੀ ਤੇ ਮੇਰੀ ਨਜ਼ਰ ਪਈ ਜੋ ਬਹੁਤ ਕਾਹਲੀ ਵਿੱਚ ਸੀ ਤੇ ਸਾਡੇ ਵੱਲ ਹੀ ਆ ਰਹੀ ਸੀ। ਉਹਨੇ ਮਾਸਕ ਪਾਇਆ ਹੋਇਆ ਸੀ। ਫਿਰ ਉਹਨੂੰ ਪਹਿਚਾਣਨ ਵਿੱਚ ਮੈਨੂੰ ਦੇਰ ਨਾ ਲੱਗੀ। ਉਹਦਾ ਨਾਮ ਮੈਨੂੰ ਅੱਜ ਤੱਕ ਨਹੀਂ ਪਤਾ। ਇਹ ਵੀ ਨਹੀਂ ਪਤਾ ਕਿ ਉਹ ਮੈਨੂੰ ਜਾਣਦੀ ਸੀ ਜਾਂ ਨਹੀਂ। ਜਦ ਕਿ ਉਹਦਾ ਨਾਮ ਨਹੀਂ ਪਤਾ ਸੀ ਤਾਂ ਮੈਂ ਉਹਨੂੰ ਵੈਸੇ ਹੀ ਪ੍ਰਿਆ ਨਾਮ ਦੇ ਦਿੱਤਾ। ਪ੍ਰਿਆ ਕੁਝ ਦਿਨ ਪਹਿਲਾਂ ਹੀ ਮੇਰੇ ਪਿੰਡ ਵਿੱਚ ਆਪਣੇ ਰਿਸ਼ਤੇਦਾਰਾਂ ਦੇ ਇੱਥੇ ਆਈ ਸੀ। ਉਹਨੂੰ ਕਈ ਵਾਰ ਪਿੰਡ ਵਿੱਚ ਘੁੰਮਦੇ ਹੋਏ ਮੈਂ ਦੇਖਿਆ ਸੀ। ਉਹ ਕਿਸੇ ਪਿੰਡ ਦੀ ਰਹਿਣ ਵਾਲੀ ਨਹੀਂ ਸੀ। ਉਹਦਾ ਸਰੀਰ ਕਿਸੇ ਪਰੀ ਨਾਲੋਂ ਘੱਟ ਨਹੀਂ ਸੀ। ਉਹਦੀਆਂ ਮੋਟੀਆਂ ਅੱਖਾਂ ਥੋੜ੍ਹੀਆਂ ਜਿਹੀਆਂ ਭੂਰੀਆਂ-ਭੂਰੀਆਂ ਸੀ। ਉਹ ਹਮੇਸ਼ਾ ਮਾਸਕ ਵਿੱਚ ਹੀ ਰਹਿੰਦੀ ਸੀ। ਉਹਨੇ ਐਨਕ ਲਾਈ ਹੋਈ ਸੀ। ਉਹਦੇ ਵਾਲ ਰਿਬੌਂਡਿੰਗ ਕੀਤੇ ਹੋਏ ਸੀ। ਇੱਕ ਰਬੜ ਬੈਂਡ ਵਾਲਾਂ 'ਤੇ ਪਾਇਆ ਹੋਇਆ ਸੀ ਤੇ ਉਹ ਹਮੇਸ਼ਾ ਟੀ-ਸ਼ਰਟ ਵਗੈਰਾ ਵਿੱਚ ਹੀ ਰਹਿੰਦੀ ਸੀ। ਇਸ ਲਈ ਸਾਰਿਆਂ ਦਾ ਧਿਆਨ ਉਹਦੇ ਵੱਲ ਹੋ ਹੀ ਜਾਂਦਾ ਸੀ। ਪਿੰਡ ਵਿੱਚ ਛੋਟੇ ਕੱਪੜੇ ਪਾਉਣਾ ਕੋਈ ਆਮ ਗੱਲ ਨਹੀਂ ਸੀ। ਉਹਦੇ ਛੋਟੇ ਕੱਪੜਿਆਂ ਵਿੱਚ ਵੱਡੀ-ਵੱਡੀ ਛਾਤੀ ਬਾਹਰ ਆਉਣ ਨੂੰ ਫਿਰਦੀ ਸੀ। ਉਹਦੀ ਚਾਲ ਵੀ ਬਹੁਤ ਸੋਹਣੀ ਸੀ, ਜੋ ਸਭ ਕੁਝ ਉਹਦੀ ਖੂਬਸੂਰਤੀ ਨੂੰ ਵਧਾਉਂਦਾ ਸੀ। ਵੈਸੇ ਉਹ ਹਮੇਸ਼ਾ ਪਿੰਡ ਦੀ ਇੱਕ ਕੁੜੀ ਦੇ ਨਾਲ ਹੀ ਦਿਖਦੀ ਸੀ। ਉਸ ਕੁੜੀ ਦੀ ਵਜ੍ਹਾ ਨਾਲ ਸਾਰੇ ਉਹਦੇ ਪਰਿਵਾਰ ਨੂੰ ਜਾਣਦੇ ਸੀ। ਉਸ ਦਿਨ ਉਹਨੇ ਰੈੱਡ ਕਲਰ ਦੀ ਸਕਰਟ ਪਾਈ ਹੋਈ ਸੀ ਤੇ ਥੋੜ੍ਹੀ ਟਾਈਟ ਸੀ। ਇਹ ਸਿਰਫ ਗੋਡਿਆਂ ਤੱਕ ਹੀ ਆ ਰਹੀ ਸੀ। ਉੱਪਰ ਉਹਨੇ ਕਾਲੇ ਰੰਗ ਦਾ ਟੌਪ ਪਾਇਆ ਹੋਇਆ ਸੀ। ਟੌਪ ਉਹਦੀ ਧੁੰਨੀ ਤੋਂ ਹੀ ਉੱਪਰ ਸੀ। ਉਹਨੇ ਆਪਣੀਆਂ ਅੱਖਾਂ ਵਿੱਚ ਹਲਕਾ ਜਿਹਾ ਕੱਜਲ ਪਾਇਆ ਸੀ।
ਕੱਜਲ ਉਹਦੀਆਂ ਐਨਕਾਂ ਵਿੱਚੋਂ ਸਾਫ਼ ਦਿਸਦਾ ਸੀ। ਗਰਮੀਆਂ ਦੇ ਦਿਨ ਸੀ, ਇਸ ਲਈ ਉਹਦਾ ਸਰੀਰ ਪਸੀਨੇ ਨਾਲ ਭਿੱਜਿਆ ਹੋਇਆ ਸੀ। ਉਹ ਸਿੱਧਾ ਸਾਡੇ ਵੱਲ ਹੀ ਆ ਰਹੀ ਸੀ। ਉਹ ਦੁਕਾਨ ਵੱਲ ਆਈ। ਮੈਂ ਇਸ਼ਾਰੇ ਨਾਲ ਉਹਨੂੰ ਦੁਕਾਨ ਦੇ ਲਈ ਪੁੱਛਿਆ ਤਾਂ ਉਹਨੇ ਫਟਾਫਟ ਹਾਂ ਕਰ ਦਿੱਤੀ। ਮੈਂ ਚਾਬੀ ਨਾਲ ਦੁਕਾਨ ਖੋਲ੍ਹੀ, ਉਦੋਂ ਤੱਕ ਉਹ ਦੁਕਾਨ ਦੇ ਕੋਲ ਆ ਗਈ। ਮੈਂ ਫਟਾਫਟ ਉਹਨੂੰ ਅੰਦਰ ਆਉਣ ਨੂੰ ਕਿਹਾ। ਉਹਦੇ ਅੰਦਰ ਆਉਂਦੇ ਹੀ ਮੈਂ ਦੁਕਾਨ ਬੰਦ ਕਰ ਦਿੱਤੀ। ਹਰ ਵਾਰ ਦੀ ਤਰ੍ਹਾਂ ਮੇਰੇ ਭਰਾ ਨੇ ਬਾਹਰੋਂ ਲੌਕ ਕਰ ਦਿੱਤਾ। ਮੈਂ ਉਹਨੂੰ ਪਸੀਨੇ ਦਾ ਕਰਕੇ ਪੱਖਾ ਚਲਾ ਕੇ ਦਿੱਤਾ ਤਾਂ ਮੈਂ ਦੇਖਿਆ ਕਿ ਉਹਦੀਆਂ ਅੱਖਾਂ ਵਿੱਚ ਹੰਝੂ ਸੀ। ਮੈਨੂੰ ਕੁਝ ਗੜਬੜ ਜਿਹੀ ਲੱਗਦੀ ਸੀ। ਮੈਂ ਉਹਨੂੰ ਪੁੱਛ ਹੀ ਲਿਆ ਕਿ ਤੂੰ ਕਿਉਂ ਰੋਂਦੀ ਆ? ਤਾਂ ਪ੍ਰਿਆ ਮੈਨੂੰ ਕਹਿਣ ਲੱਗੀ ਕਿ ਮੇਰੇ ਘਰਦਿਆਂ ਨੇ ਮੈਨੂੰ ਬਾਹਰ ਨਿਕਲਣ ਤੋਂ ਮਨ੍ਹਾ ਕੀਤਾ ਸੀ, ਫਿਰ ਵੀ ਮੈਂ ਮਾਰਕੀਟ ਵਿੱਚ ਬਿਨਾਂ ਕਿਸੇ ਕੰਮ ਦੇ ਲਈ ਆ ਗਈ। ਮੈਂ ਆਪਣੀ ਸਹੇਲੀ ਦੇ ਘਰ ਜਾ ਰਹੀ ਸੀ। ਰਸਤੇ ਵਿੱਚ ਮੈਨੂੰ ਪੁਲਿਸ ਵਾਲੇ ਦਿਖੇ। ਪਤਾ ਨਹੀਂ ਉਹਨਾਂ ਨੇ ਮੈਨੂੰ ਦੇਖਿਆ ਜਾਂ ਨਹੀਂ, ਪਰ ਉਹ ਇੱਧਰ ਹੀ ਆ ਰਹੇ ਸੀ, ਇਸ ਲਈ ਮੈਂ ਡਰ ਗਈ ਤੇ ਇੱਧਰ ਆ ਗਈ। ਹੁਣ ਮੈਨੂੰ ਡਰ ਲੱਗ ਰਿਹਾ ਕਿ ਮੈਂ ਘਰੇ ਕਿੱਦਾਂ ਜਾਊਂਗੀ। ਇੰਨਾ ਸੁਣਦੇ ਹੀ ਮੈਂ ਆਪਣੇ ਭਰਾ ਨੂੰ ਪੁਲਿਸ ਵਾਲਿਆਂ ਦਾ ਧਿਆਨ ਰੱਖਣ ਲਈ ਕਿਹਾ। ਉਹਨੇ ਦੱਸਿਆ ਕਿ ਪੁਲਿਸ ਇੱਧਰ ਹੀ ਆ ਰਹੀ ਹੈ, ਪਰ ਉਹ ਦੁਕਾਨਾਂ ਨੂੰ ਦੇਖਦੇ ਹੋਏ ਇੱਧਰ ਆ ਰਹੇ ਹੈ। ਹੁਣ ਮੈਨੂੰ ਵੀ ਡਰ ਲੱਗਣ ਲੱਗਿਆ ਸੀ। ਕੁੜੀ ਦੇ ਸਾਹਮਣੇ ਕਮਜ਼ੋਰ ਵੀ ਤਾਂ ਨਹੀਂ ਹੋ ਸਕਦਾ ਸੀ। ਇਹ ਸਭ ਸੁਣ ਕੇ ਉਹਦੀ ਹਾਲਤ ਹੋਰ ਵੀ ਖਰਾਬ ਹੋ ਗਈ ਸੀ। ਉਹ ਹੁਣ ਰੋਣ ਲੱਗ ਗਈ ਸੀ। ਮੈਂ ਦੁਕਾਨ ਦਾ ਪੱਖਾ ਤੇ ਲਾਈਟ ਬੰਦ ਕਰ ਦਿੱਤੀ। ਫਿਰ ਮੈਂ ਇੱਕ ਹੱਥ ਨਾਲ ਉਹਨੂੰ ਫੜਿਆ ਤੇ ਦੂਸਰੇ ਹੱਥ ਨਾਲ ਉਹਦੇ ਮੂੰਹ ਨੂੰ, ਉਹਨੂੰ ਰੋਣ ਤੋਂ ਮਨ੍ਹਾ ਕਰ ਦਿੱਤਾ। ਉਹ ਰੋਂਦੀ ਰਹੀ। ਮੈਂ ਉਹਦੇ ਅੱਗੇ ਹੱਥ ਜੋੜੇ, ਉਹਨੂੰ ਮਨ੍ਹਾ ਕੀਤਾ ਕਿ ਪੁਲਿਸ ਵਾਲਿਆਂ ਨੇ ਜੇ ਤੇਰਾ ਰੋਣਾ ਸੁਣ ਲਿਆ ਤਾਂ ਚਲਾਨ ਕੱਟਣਗੇ, ਫਿਰ ਉੱਪਰੋਂ ਕੁੱਟਣਗੇ ਅਲੱਗ। ਵੈਸੇ ਵੀ ਸਵੇਰ ਦਾ ਕੁਝ ਵੀ ਮੈਂ ਕਮਾਇਆ ਨਹੀਂ, ਤੇਰੀ ਵਜ੍ਹਾ ਨਾਲ ਸਾਰੀ ਮੁਸੀਬਤ ਵਿੱਚ ਮੈਂ ਪੈ ਗਿਆ। ਉਦੋਂ ਹੀ ਮੇਰੇ ਭਰਾ ਨੇ ਬਾਹਰੋਂ ਸਾਨੂੰ ਕਿਹਾ ਕਿ ਚੁੱਪ ਹੋ ਜਾਓ। ਮੈਂ ਪ੍ਰਿਆ ਨੂੰ ਸ਼ਾਂਤ ਹੋਣ ਦੇ ਲਈ ਕਿਹਾ। ਪੁਲਿਸ ਵਾਲੇ ਵੀਰੇ ਨੂੰ ਦੁਕਾਨ ਖੋਲ੍ਹਣ ਦੇ ਲਈ ਕਹਿ ਰਹੇ ਸੀ। ਹੁਣ ਤਾਂ ਮੇਰੀ ਹਾਲਤ ਹੋਰ ਵੀ ਖਰਾਬ ਹੋ ਗਈ। ਇਕੱਲਾ ਹੁੰਦਾ ਤਾਂ ਸੰਭਾਲ ਲੈਂਦਾ, ਕਹਿ ਦਿੰਦਾ ਕਿ ਇੱਥੇ ਹੀ ਕੰਮ ਕਰ ਰਿਹਾ ਸੀ, ਥੋੜ੍ਹਾ ਆਰਾਮ ਕਰਨ ਦੇ ਲਈ ਅੰਦਰ ਆਇਆ ਸੀ। ਪਰ ਹੁਣ ਮੇਰੇ ਕੋਲ ਕਸਟਮਰ ਵੀ ਸੀ, ਚਲਾਨ ਵੀ ਕੱਟਣਾ ਸੀ, ਡੰਡੇ ਪੈਣੇ ਤਾਂ ਲਾਜ਼ਮੀ ਸੀ। ਇੱਦਾਂ ਹੀ ਮੈਨੂੰ ਕੁਝ ਸੁੱਝ ਨਹੀਂ ਰਿਹਾ ਸੀ ਤਾਂ ਮੇਰੇ ਭਰਾ ਨੇ ਬਾਹਰੋਂ ਗੱਲ ਕਰਕੇ ਇਸ਼ਾਰਾ ਕੀਤਾ। ਮੈਨੂੰ ਯਾਦ ਆਇਆ ਕਿ ਮੈਂ ਫਟਾਫਟ ਪ੍ਰਿਆ ਨੂੰ ਉੱਠਣ ਨੂੰ ਕਿਹਾ ਤੇ ਉਹਨੂੰ ਇੱਕ ਛੋਟੀ ਜਿਹੀ ਥਾਂ ਵੱਲ ਇਸ਼ਾਰਾ ਕੀਤਾ। ਇਹ ਥਾਂ ਮੇਰੀ ਦੁਕਾਨ ਵਿੱਚ ਫਰਨੀਚਰ ਦੇ ਪਿੱਛੇ ਸੀ ਤੇ ਮੇਰੀ ਦੁਕਾਨ ਦੇ ਕੋਲ ਪੌੜੀਆਂ ਸੀ। ਪੌੜੀਆਂ ਦੇ ਥੱਲੇ ਦੀ ਥਾਂ ਤੇ ਮੈਂ ਸਟੋਰ ਬਣਾਇਆ ਹੋਇਆ ਸੀ। ਉਹਦੇ ਵਿੱਚ ਮੈਂ ਘੱਟ ਜ਼ਰੂਰਤਾਂ ਦੀਆਂ ਚੀਜ਼ਾਂ ਹੀ ਰੱਖਦਾ ਸੀ। ਉਹਦੀ ਉਚਾਈ ਇੰਨੀ ਛੋਟੀ ਸੀ ਕਿ ਕੋਈ ਖੜ੍ਹਾ ਨਹੀਂ ਹੋ ਸਕਦਾ ਸੀ। ਲੰਬਾਈ ਵਿੱਚ ਵੀ ਇੰਨਾ ਸੀ ਕਿ ਕੋਈ ਲੰਮਾ ਨਹੀਂ ਪੈ ਸਕਦਾ ਸੀ।
ਉਹਦੇ ਮੂੰਹ ਦੇ ਅੱਗੇ ਅਸੀਂ ਜੁੱਤੀਆਂ ਵਾਲੇ ਡੱਬੇ ਰੱਖੇ ਹੋਏ ਸੀ। ਇਸ ਦੇ ਬਾਰੇ ਸਿਰਫ਼ ਉਹੀ ਜਾਣਦਾ ਸੀ ਜੋ ਪਹਿਲਾਂ ਇੱਥੇ ਕੰਮ ਕਰਦਾ ਸੀ। ਮੈਂ ਪ੍ਰਿਆ ਨੂੰ ਇਸ਼ਾਰਾ ਕੀਤਾ ਤੇ ਸਟੋਰ ਦੇ ਮੂੰਹ ਕੋਲੋਂ ਡੱਬੇ ਚੁੱਕੇ ਤੇ ਉੱਥੇ ਚੁੱਪਚਾਪ ਅੰਦਰ ਜਾਣ ਨੂੰ ਕਿਹਾ। ਉਹ ਪਹਿਲਾਂ ਜਾਣ ਤੋਂ ਮਨ੍ਹਾ ਕਰਨ ਲੱਗੀ, ਫਿਰ ਹੌਲੀ ਜਿਹੀ ਝੁਕੀ ਤਾਂ ਮੇਰੀ ਨਜ਼ਰ ਉਹਦੀ ਹਿੱਪ 'ਤੇ ਪਈ, ਜੋ ਨੀਚੇ ਨੂੰ ਝੁਕੀ ਹੋਈ ਸੀ ਤੇ ਇੱਕ ਜਾਲੀਦਾਰ ਕੱਪੜਿਆਂ ਵਿੱਚ ਸੀ, ਗੋਡਿਆਂ ਤੋਂ ਥੋੜ੍ਹੀ ਜਿਹੀ ਥੱਲੇ ਨੂੰ ਖਿਸਕ ਰਹੀ ਸੀ। ਉਹਦੀ ਬਲੈਕ ਕਲਰ ਦੀ ਪੈਂਟੀ ਬਾਹਰ ਨੂੰ ਦਿਸ ਰਹੀ ਸੀ। ਮੈਨੂੰ ਉਹ ਨਜ਼ਾਰਾ ਬਹੁਤ ਵਧੀਆ ਵੀ ਲੱਗਿਆ। ਉਹਦੀ ਗੋਰੀ ਜਿਹੀ ਪਿੱਠ ਦੇਖ ਕੇ ਤਾਂ ਮੇਰਾ ਮਨ ਹੀ ਪਿਘਲ ਗਿਆ ਸੀ। ਉਹ ਘੋੜੀ ਦੀ ਤਰ੍ਹਾਂ ਅੰਦਰ ਜਾ ਰਹੀ ਸੀ। ਉਹਦੀ ਪਿੱਠ ਆਪਸ ਵਿੱਚ ਫੁੱਟਬਾਲ ਦੀ ਤਰ੍ਹਾਂ ਜੁੜ ਰਹੀ ਸੀ। ਉਹਦੇ ਜਾਣ ਤੋਂ ਬਾਅਦ ਮੈਂ ਪਾਣੀ ਚੁੱਕਿਆ ਤੇ ਅੰਦਰ ਹੀ ਚਲਾ ਗਿਆ। ਪ੍ਰਿਆ ਢੰਗ ਨਾਲ ਬੈਠ ਨਹੀਂ ਰਹੀ ਸੀ। ਉੱਥੇ ਉਹ ਇਕੱਠੀ ਜਿਹੀ ਹੋ ਕੇ ਬੈਠੀ ਸੀ। ਮੇਰੇ ਅੰਦਰ ਜਾਣ ਨਾਲ ਉਹਨੂੰ ਪਰੇਸ਼ਾਨੀ ਹੋ ਰਹੀ ਸੀ। ਅਸੀਂ ਦੋਨੋਂ ਉਹਦੇ ਵਿੱਚ ਟੱਚ ਹੋ ਕੇ ਬੈਠੇ ਸੀ, ਦੋਨੋਂ ਹੀ ਇਕੱਠੇ ਹੋ ਰਹੇ ਸੀ। ਮੈਂ ਫਿਰ ਡੱਬੇ ਵਾਪਸ ਉੱਥੇ ਹੀ ਲਾ ਦਿੱਤੇ। ਹੁਣ ਅੰਦਰ ਬਿਲਕੁਲ ਛੋਟੀ ਜਿਹੀ ਥਾਂ ਸੀ, ਉਹਦੇ ਵਿੱਚ ਹਨੇਰਾ ਵੀ ਸੀ। ਦੁਕਾਨ ਦੀ ਪਹਿਲੀ ਲਾਈਟ ਤੇ ਪੱਖਾ ਮੈਂ ਪਹਿਲਾਂ ਹੀ ਬੰਦ ਕਰ ਦਿੱਤੇ ਸੀ। ਮੇਰੇ ਭਰਾ ਨੇ ਦੁਕਾਨ ਦਾ ਲੌਕ ਖੋਲ੍ਹਿਆ ਤਾਂ ਮੈਨੂੰ ਯਾਦ ਆਇਆ ਕਿ ਮੈਂ ਥੋੜ੍ਹਾ ਜਿਹਾ ਖੜ੍ਹਾ ਹੋਇਆ। ਜੇਬ ਵਿੱਚੋਂ ਫੋਨ ਕੱਢਣ ਲੱਗਿਆ ਤਾਂ ਪ੍ਰਿਆ ਚੌਂਕੜੀ ਮਾਰ ਕੇ ਬੈਠ ਗਈ। ਉਹਨੇ ਇੰਨੇ ਟਾਈਟ ਕੱਪੜੇ ਪਾਏ ਹੋਏ ਸੀ ਕਿ ਉਹਦੇ ਕੋਲੋਂ ਪੈਰਾਂ ਭਾਰ ਬੈਠ ਵੀ ਨਹੀਂ ਹੁੰਦਾ ਸੀ। ਮੈਂ ਫੋਨ ਕੱਢਿਆ ਤੇ ਸਾਇਲੈਂਟ ਕਰ ਦਿੱਤਾ। ਹੁਣ ਮੇਰੇ ਕੋਲ ਬੈਠਣ ਲਈ ਥਾਂ ਨਹੀਂ ਬਚੀ ਸੀ। ਮੈਂ ਪ੍ਰਿਆ ਨੂੰ ਪੈਰ ਚੁੱਕਣ ਨੂੰ ਕਿਹਾ। ਉਹਨੇ ਮੂੰਹ ਜਿਹਾ ਬਣਾ ਕੇ ਪੈਰ ਉੱਦਾਂ ਹੀ ਰਹਿਣ ਦਿੱਤਾ ਤੇ ਕਹਿਣ ਲੱਗੀ, ਹੁਣ ਤੱਕ ਮੇਰੀਆਂ ਅੱਖਾਂ ਹਨੇਰੇ ਵਿੱਚ ਅੰਨ੍ਹੀਆਂ ਹੋ ਗਈਆਂ। ਮੈਂ ਉਹਦੇ ਪੈਰਾਂ ਨੂੰ ਚੁੱਕਿਆ ਤੇ ਬੈਠ ਕੇ ਉਹਨਾਂ ਨੂੰ ਆਪਣੀ ਗੋਦੀ ਵਿੱਚ ਰੱਖ ਲਿਆ। ਹਨੇਰੇ ਵਿੱਚ ਜ਼ਿਆਦਾ ਕੁਝ ਨਹੀਂ ਦਿਸ ਰਿਹਾ ਸੀ, ਬਸ ਇੰਨਾ ਅੰਦਾਜ਼ਾ ਲਗਾ ਰਿਹਾ ਸੀ ਕਿ ਉਹ ਮੁਸਕਰਾ ਰਹੀ ਸੀ। ਤਾਂ ਮੇਰੇ ਭਰਾ ਨੇ ਦੁਕਾਨ ਖੋਲ੍ਹ ਦਿੱਤੀ। ਪੁਲਿਸ ਵਾਲੇ ਅੰਦਰ ਆਏ ਤਾਂ ਉਹਨਾਂ ਨੂੰ ਕੁਝ ਨਹੀਂ ਦਿਖਿਆ। ਪੁਲਿਸ ਵਾਲਿਆਂ ਨੇ ਮੇਰੇ ਭਰਾ ਕੋਲੋਂ ਪੁੱਛਿਆ ਕਿ ਕੁਝ ਟਾਈਮ ਪਹਿਲਾਂ ਤੂੰ ਸ਼ਟਰ ਨੀਚੇ ਕਰਕੇ ਲੋਕ ਲੰਘਾ ਰਿਹਾ ਸੀ ਨਾ? ਮੇਰੇ ਭਰਾ ਨੇ ਸਫਾਈ ਦਿੱਤੀ ਕਿ ਕੋਈ ਸਮਾਨ ਅੰਦਰ ਰਹਿ ਗਿਆ ਸੀ, ਉਹ ਕੱਢਣ ਦੇ ਲਈ ਹੀ ਮੈਂ ਦੁਕਾਨ ਖੋਲ੍ਹੀ ਸੀ। ਉੱਧਰ ਮੇਰਾ ਭਰਾ ਪੁਲਿਸ ਵਾਲਿਆਂ ਨਾਲ ਗੱਲ ਕਰ ਰਿਹਾ ਸੀ, ਇੱਧਰ ਮੈਂ ਪ੍ਰਿਆ ਦੇ ਪੈਰ ਆਪਣੀ ਗੋਦੀ ਵਿੱਚ ਰੱਖ ਲਏ ਸੀ। ਮੈਂ ਵੀ ਇਕੱਠਾ ਜਿਹਾ ਹੋ ਕੇ ਬੈਠਿਆ ਸੀ। ਉਹਦੇ ਪੈਰ ਮੇਰੀ ਗੋਦ ਵਿੱਚ ਸੀ ਤੇ ਮੈਂ ਵੀ ਮੌਕਾ ਦੇ ਤੇ ਉਹਨਾਂ ਨੂੰ ਟੱਚ ਕਰ ਲਿਆ ਤੇ ਹੌਲੀ-ਹੌਲੀ ਮੇਰੇ ਵੱਲ ਨੂੰ ਉਹ ਹੋਣ ਲੱਗੀ। ਮੈਂ ਵੀ ਪਜਾਮਾ ਪਾਇਆ ਹੋਇਆ ਸੀ। ਮੈਨੂੰ ਸ਼ਰਮਿੰਦਗੀ ਜਿਹੀ ਹੋਣ ਲੱਗੀ, ਪ੍ਰਿਆ ਕੀ ਸੋਚੂਗੀ ਕਿ ਇੱਦਾਂ ਦੀ ਹਾਲਤ ਵਿੱਚ ਮੈਂ ਕੀ ਕਰ ਰਿਹਾ, ਤੇ ਡਰ ਵੀ ਲੱਗਣ ਲੱਗਾ ਸੀ ਕਿ ਕਿਤੇ ਕੁਝ ਉਲਟਾ ਸਿੱਧਾ ਕਰਕੇ ਪੁਲਿਸ ਵਾਲਿਆਂ ਦੇ ਸਾਹਮਣੇ ਹੋਰ ਨਾ ਕੋਈ ਪੰਗਾ ਖੜ੍ਹਾ ਕਰ ਦੇਵਾਂ।
ਮੈਂ ਹਿੰਮਤ ਜਿਹੀ ਕਰਕੇ ਉਹਦੇ ਪੈਰਾਂ ਨੂੰ ਇੱਕ ਹੱਥ ਨਾਲ ਉੱਪਰ ਕੀਤਾ ਤੇ ਆਪਣੇ ਆਪ ਨੂੰ ਥੋੜ੍ਹਾ ਜਿਹਾ ਐਡਜਸਟ ਕੀਤਾ, ਪਰ ਉਹਦੇ ਪੈਰ ਜ਼ਿਆਦਾ ਹੀ ਉੱਪਰ ਹੋ ਗਏ ਤੇ ਉਹ ਪਿੱਛੇ ਨੂੰ ਡਿੱਗਣ ਵਰਗੀ ਹੋ ਗਈ ਸੀ। ਉੱਪਰੋਂ ਕੰਧ ਨਾਲ ਉਹਦੇ ਸਿਰ ਤੇ ਸੱਟ ਲੱਗ ਰਹੀ ਸੀ। ਹੁਣ ਹਰ ਪਾਸੇ ਮੈਨੂੰ ਅਜੀਬ ਜਿਹਾ ਲੱਗ ਰਿਹਾ ਸੀ। ਮੈਂ ਉਦੋਂ ਸੌਰੀ ਕਿਹਾ ਤੇ ਉਹਦੇ ਸਿਰ ਤੇ ਹੱਥ ਫੇਰਿਆ। ਉਹਨੇ ਮੈਨੂੰ ਮਨ੍ਹਾ ਕੀਤਾ, ਪਰ ਫਿਰ ਵੀ ਮੈਂ ਉਹਦੇ ਸਿਰ ਤੇ ਹੱਥ ਫੇਰਿਆ ਤਾਂ ਉਹਨੇ ਮੈਨੂੰ ਕਿਹਾ ਕਿ ਕੋਈ ਗੱਲ ਨਹੀਂ, ਮੈਨੂੰ ਪਤਾ ਕਿ ਗਲਤੀ ਨਾਲ ਹੀ ਹੋਇਆ, ਹੁਣ ਰਹਿਣ ਦਿਓ। ਫਿਰ ਕਿਤੇ ਜਾ ਕੇ ਮੈਂ ਉਹਦਾ ਸਿਰ ਛੱਡਿਆ ਸੀ। ਉਹਨੇ ਪੁੱਛਿਆ ਕਿ ਤੂੰ ਮੇਰੇ ਪੈਰ ਉੱਪਰ ਕਿਉਂ ਕੀਤੇ? ਮੈਨੂੰ ਹੋਰ ਕੁਝ ਨਹੀਂ ਸੁੱਝਿਆ ਤੇ ਹਰ ਪਾਸੇ ਮੈਨੂੰ ਗੜਬੜ ਜਿਹੀ ਹੋ ਰਹੀ ਸੀ, ਮੈਂ ਪਰੇਸ਼ਾਨ ਸੀ। ਉਹਨੂੰ ਕਿਹਾ ਕਿ ਤੇਰੇ ਪੈਰਾਂ ਦੇ ਭਾਰ ਨਾਲ ਮੇਰੇ ਅੰਦਰੂਨੀ ਪਾਰਟ ਤੇ ਦਰਦ ਹੋ ਰਿਹਾ ਵਾ। ਉਹ ਕਨਫਿਊਜ਼ ਜਿਹੀ ਹੋਈ ਤੇ ਕਹਿਣ ਲੱਗੀ, ਅੰਦਰੂਨੀ ਪਾਰਟ? ਤਾਂ ਮੈਨੂੰ ਹਾਸਾ ਜਿਹਾ ਆ ਗਿਆ। ਮੈਂ ਜਿੱਦਾਂ ਹਾਸਾ ਆਪਣਾ ਘੁੱਟ ਹੀ ਲਿਆ ਸੀ। ਉਹ ਸਮਝ ਗਈ ਸੀ ਤੇ ਆਪ ਹੀ ਆਪਣੇ ਪੈਰ ਮੇਰੇ ਤੋਂ ਪਰੇ ਕਰ ਲਏ। ਬੰਦ ਕਮਰੇ ਵਿੱਚ ਅਸੀਂ ਦੋਨੋਂ ਸੀ। ਮੈਂ ਤੇ ਪ੍ਰਿਆ ਇੱਕ ਅਜੀਬ ਜਿਹੀ ਹਾਲਤ ਵਿੱਚ ਸੀ ਤੇ ਬਾਹਰ ਪੁਲਿਸ ਦਾ ਪਹਿਰਾ ਸੀ ਤੇ ਅੰਦਰ ਇੰਨੀ ਗਰਮੀ ਸੀ। ਪ੍ਰਿਆ ਦਾ ਚਿਹਰਾ ਪਸੀਨੇ ਨਾਲ ਭਿੱਜ ਗਿਆ ਸੀ, ਉਹਦੇ ਵਾਲ ਗਿੱਲੇ ਹੋ ਗਏ ਸੀ ਤੇ ਗੱਲ੍ਹਾਂ ਨੂੰ ਚਿਪਕ ਗਏ ਸੀ। ਮੈਂ ਉਹਨੂੰ ਪਾਣੀ ਦੀ ਬੋਤਲ ਦਿੱਤੀ, ਉਹਨੇ ਥੋੜ੍ਹਾ ਜਿਹਾ ਪਾਣੀ ਪੀਤਾ ਤੇ ਫਿਰ ਥੋੜ੍ਹਾ ਜਿਹਾ ਸਿਰ ਵਿੱਚ ਪਾ ਲਿਆ। ਮੈਂ ਹੱਸ ਪਿਆ ਸੀ, ਕਿਹਾ ਕਿ ਇੰਨਾ ਹੀ ਪਾਣੀ ਆ, ਸੰਭਾਲ ਕੇ ਰੱਖੋ। ਉਹ ਥੋੜ੍ਹਾ ਘਬਰਾਈ ਤੇ ਕਹਿਣ ਲੱਗੀ, ਮਾਫ਼ ਕਰਨਾ। ਫਿਰ ਮੇਰੇ ਕੋਲੋਂ ਰੁਮਾਲ ਮੰਗਿਆ ਤੇ ਮੈਂ ਫਟਾਫਟ ਦੇ ਦਿੱਤਾ। ਪ੍ਰਿਆ ਨੇ ਰੁਮਾਲ ਨਾਲ ਆਪਣੇ ਚਿਹਰੇ ਤੇ ਗਲੇ ਦਾ ਪਸੀਨਾ ਸਾਫ਼ ਕੀਤਾ। ਉਹਦੀ ਹਰ ਹਰਕਤ ਵਿੱਚ ਇੱਕ ਸਾਦਗੀ ਸੀ ਜੋ ਉਹਨੂੰ ਹੋਰ ਵੀ ਖਾਸ ਬਣਾਉਂਦੀ ਸੀ। ਗਰਮੀ ਨਾਲ ਪਰੇਸ਼ਾਨ ਹੋ ਕੇ ਉਹਨੇ ਮਾਸਕ ਵੀ ਉਤਾਰ ਦਿੱਤਾ ਸੀ। ਉਹਦੇ ਚਿਹਰੇ ਤੋਂ ਮਾਸੂਮੀਅਤ ਸਾਫ਼ ਦਿਸ ਰਹੀ ਸੀ। ਗੱਲ੍ਹਾਂ ਤੇ ਹਲਕੀ-ਹਲਕੀ ਥਕਾਵਟ ਜਿਹੀ ਤੇ ਮਾੜੀ ਜਿਹੀ ਮੁਸਕਰਾਹਟ ਦਿਸ ਰਹੀ ਸੀ। ਉਸ ਪਲ ਮੈਨੂੰ ਪਹਿਲੀ ਵਾਰ ਮਹਿਸੂਸ ਹੋਇਆ ਕਿ ਪ੍ਰਿਆ ਸਿਰਫ਼ ਸੋਹਣੀ ਨਹੀਂ, ਬਲਕਿ ਬਹੁਤ ਹੀ ਜ਼ਿਆਦਾ ਸੰਵੇਦਨਸ਼ੀਲ ਵੀ ਆ। ਦੋਨੋਂ ਕੁਝ ਦੇਰ ਏਦਾਂ ਹੀ ਬੈਠ ਕੇ ਬਾਹਰ ਦੀ ਹਾਲਤ ਤੇ ਗੱਲਾਂ ਕਰਦੇ ਹੋਏ, ਗੱਲਾਂ-ਗੱਲਾਂ ਵਿੱਚ ਮੈਂ ਮਜ਼ਾਕ ਕਰਦੇ ਹੋਏ ਨੇ ਪੁੱਛਿਆ ਕਿ ਤੂੰ ਇੰਨੀ ਸੋਹਣੀ ਆ, ਤੇਰਾ ਕੋਈ ਬੁਆਏਫਰੈਂਡ ਤਾਂ ਹੋਊਗਾ? ਇਹ ਤਾਂ ਉਹਨੇ ਮੁਸਕਰਾਉਂਦੇ ਹੋਏ ਕਿਹਾ ਕਿ ਕੀ ਫਰਕ ਪੈਂਦਾ ਬੁਆਏਫਰੈਂਡ ਹੋਵੇ ਜਾਂ ਨਾ, ਹੁਣ ਤਾਂ ਅਸੀਂ ਦੋਨੋਂ ਇਕੱਠੇ ਆ ਨਾ। ਉਹਦੇ ਇਸ ਜਵਾਬ ਵਿੱਚ ਇੱਕ ਸ਼ਰਾਰਤ ਵੀ ਸੀ ਤੇ ਮੈਂ ਵੀ ਉਹਦੇ ਇਸ ਅੰਦਾਜ਼ ਵਿੱਚ ਕਿਹਾ ਕਿ ਬਸ ਏਦਾਂ ਹੀ ਥੋੜ੍ਹਾ ਜਾਣਨ ਦੀ ਕੋਸ਼ਿਸ਼ ਕਰਦਾ ਸੀ। ਸਾਡੀ ਗੱਲਾਂ ਵਿੱਚ ਇੱਕ ਸਹਿਜਤਾ ਆ ਗਈ ਸੀ, ਜਿੱਦਾਂ ਦੋ ਅਜਨਬੀ ਇੱਕ ਮੁਸ਼ਕਲ ਸਮੇਂ ਵਿੱਚ ਇੱਕ ਦੂਸਰੇ ਦਾ ਸਹਾਰਾ ਬਣਦੇ ਜਾ ਰਹੇ ਸੀ। ਉਦੋਂ ਹੀ ਉਹਦਾ ਫੋਨ ਵੱਜਿਆ ਤੇ ਉਹ ਫੋਨ ਚੁੱਕਣ ਲੱਗੀ, ਪਰ ਉੱਪਰ ਦਰਵਾਜ਼ੇ ਨਾਲ ਉਹ ਟਕਰਾ ਗਈ ਤੇ ਮੇਰੇ ਉੱਪਰ ਡਿੱਗ ਪਈ। ਉਹਦਾ ਚਿਹਰਾ ਮੇਰੇ ਮੋਢੇ ਨਾਲ ਟਕਰਾ ਗਿਆ। ਮੈਂ ਕੁਝ ਬੋਲਦਾ ਉਸ ਤੋਂ ਪਹਿਲਾਂ ਹੀ ਉਹਨੇ ਕਿਹਾ ਕਿ ਸੌਰੀ, ਇੱਥੇ ਥਾਂ ਬਹੁਤ ਘੱਟ ਆ। ਮੈਂ ਹੱਸਦੇ ਹੋਏ ਨੇ ਕਿਹਾ ਕਿ ਕੋਈ ਗੱਲ ਨਹੀਂ ਸੀ। ਲਾਕਡਾਊਨ ਨੇ ਸਾਰਿਆਂ ਨੂੰ ਹੀ ਆਪਣੇ ਕੋਲ ਕਰ ਦਿੱਤਾ।
ਉਹ ਆਪਣੇ ਆਪ ਨੂੰ ਥੋੜ੍ਹਾ ਜਿਹਾ ਪਿੱਛੇ ਕਰਨ ਲੱਗੀ ਤਾਂ ਪਰ ਸਾਡੀਆਂ ਨਜ਼ਦੀਕੀਆਂ ਹੁਣ ਪਹਿਲਾਂ ਨਾਲੋਂ ਜ਼ਿਆਦਾ ਹੀ ਮਹਿਸੂਸ ਹੋ ਰਹੀਆਂ ਸੀ। ਉਹਦੇ ਸਾਹਾਂ ਦੀ ਗਰਮਾਹਟ ਮੇਰੇ ਚਿਹਰੇ ਨੂੰ ਛੂਹ ਰਹੀ ਸੀ। ਸਾਡੀ ਦੋਨਾਂ ਦੀ ਨਜ਼ਰ ਮਿਲੀ ਤੇ ਕੁਝ ਪਲ ਦੇ ਲਈ ਇੱਕ ਸਮਾਂ ਜਿਹਾ ਰੁਕ ਗਿਆ ਸੀ। ਉਹ ਕੋਈ ਗੱਲ ਹੀ ਨਹੀਂ ਕਰ ਰਹੀ ਸੀ, ਬਸ ਅੱਖਾਂ ਵਿੱਚ ਹੀ ਬਹੁਤ ਕੁਝ ਸੀ। ਫਿਰ ਮੈਂ ਹੌਲੀ ਜਿਹੀ ਕਿਹਾ ਕਿ ਜੇ ਮੈਂ ਕੁਝ ਕਹਾਂ ਤਾਂ ਬੁਰਾ ਤਾਂ ਨਹੀਂ ਮੰਨੇਗੀ? ਉਹਨੇ ਹੌਲੀ ਜਿਹੀ ਸਿਰ ਹਿਲਾਇਆ। ਮੈਂ ਕਿਹਾ ਕਿ ਤੂੰ ਬਹੁਤ ਚੰਗੀ ਐਂ ਤੇ ਇਸ ਮੁਸ਼ਕਲ ਵਿੱਚ ਤੇਰਾ ਸਾਥ ਮਿਲਣਾ ਸ਼ਾਇਦ ਮੇਰੇ ਲਈ ਕਿਸਮਤ ਵਾਲੀ ਗੱਲ ਹੈ। ਉਹ ਥੋੜ੍ਹਾ ਜਿਹਾ ਮੁਸਕਰਾਈ ਤੇ ਕਹਿਣ ਲੱਗੀ, ਪਤਾ, ਤੂੰ ਮੈਨੂੰ ਸ਼ੁਰੂ ਤੋਂ ਹੀ ਥੋੜ੍ਹਾ-ਥੋੜ੍ਹਾ ਅਜੀਬ ਜਿਹਾ ਲੱਗਿਆ ਸੀ, ਪਰ ਹੁਣ। ਫਿਰ ਉਹ ਇੰਨਾ ਕਹਿ ਕੇ ਰੁਕ ਗਈ। ਹੁਣ? ਮੈਂ ਪੁੱਛਿਆ। ਉਹ ਮੁਸਕਰਾ ਕੇ ਕਹਿਣ ਲੱਗੀ ਕਿ ਹੁਣ ਤੂੰ ਚੰਗਾ ਲੱਗਦਾ। ਉਹਦਾ ਇਹ ਜਵਾਬ ਮੇਰੇ ਦਿਲ ਨੂੰ ਛੂਹ ਗਿਆ ਸੀ। ਅਸੀਂ ਦੋਨੋਂ ਹੋਰ ਵੀ ਜ਼ਿਆਦਾ ਸਹਿਜ ਹੋ ਚੁੱਕੇ ਸੀ ਤੇ ਮੈਂ ਉਹਦੇ ਹੱਥ ਨੂੰ ਮਾੜਾ ਜਿਹਾ ਫੜਿਆ ਤੇ ਉਹ ਹੈਰਾਨ ਨਹੀਂ ਬਲਕਿ ਮੇਰੇ ਵੱਲ ਦੇਖਿਆ ਤੇ ਆਪਣੀਆਂ ਉਂਗਲੀਆਂ ਨਾਲ ਮੇਰੇ ਹੱਥ ਨੂੰ ਉਹਨੇ ਫੜ ਲਿਆ। ਕਮਰੇ ਦੀ ਗਰਮੀ ਬਹੁਤ ਜ਼ਿਆਦਾ ਹੀ ਸੀ, ਪਰ ਹੁਣ ਮੇਰੇ ਮਨ ਨੂੰ ਇੱਕ ਠੰਡ ਜਿਹੀ ਪਈ ਸੀ ਕਿਸੇ ਆਪਣੇ ਦੇ ਹੋਣ ਦੀ। ਬਾਹਰ ਦੀ ਦੁਨੀਆ ਹਜੇ ਵੀ ਉਹੀ ਸੀ, ਪਰੇਸ਼ਾਨੀਆਂ ਨਾਲ ਭਰੀ ਹੋਈ, ਪਰ ਉਸ ਛੋਟੇ ਜਿਹੇ ਕਮਰੇ ਵਿੱਚ ਦੋ ਦਿਲਾਂ ਦੇ ਵਿੱਚ ਇੱਕ ਨਵੀਂ ਸ਼ੁਰੂਆਤ ਹੋ ਗਈ ਸੀ। ਦੁਕਾਨ ਦੀ ਥੋੜ੍ਹੀ ਜਿਹੀ ਥਾਂ ਹੁਣ ਕਿਸੇ ਬੰਦ ਕਮਰੇ ਦੀ ਤਰ੍ਹਾਂ ਲੱਗ ਰਹੀ ਸੀ। ਗਰਮੀ, ਬੇਚੈਨੀ, ਬਾਹਰ ਪੁਲਿਸ ਵਾਲਿਆਂ ਦੀ ਆਵਾਜ਼, ਇਹ ਸਭ ਕੁਝ ਤਾਂ ਸਾਨੂੰ ਹੋਰ ਵੀ ਕੋਲ ਹੀ ਲੈ ਕੇ ਆਏ ਸੀ। ਪ੍ਰਿਆ ਹੁਣ ਪਹਿਲਾਂ ਨਾਲੋਂ ਜ਼ਿਆਦਾ ਹੀ ਚੁੱਪ ਸੀ। ਉਹਦੀਆਂ ਅੱਖਾਂ ਵਿੱਚ ਹਲਕਾ ਜਿਹਾ ਡਰ ਵੀ ਸੀ ਤੇ ਕਿਤੇ ਨਾ ਕਿਤੇ ਇੱਕ ਆਪਣਾਪਨ ਜਿਹਾ ਲੱਗ ਰਿਹਾ ਸੀ। ਮੈਂ ਹੌਲੀ ਜਿਹੀ ਕਿਹਾ ਕਿ ਤੂੰ ਘਬਰਾ ਨਾ, ਜਦੋਂ ਤੱਕ ਮੈਂ ਹੈਗਾ ਤੈਨੂੰ ਕੁਝ ਨਹੀਂ ਕੋਈ ਕਹਿ ਸਕਦਾ। ਉਹ ਮੁਸਕਰਾਈ, ਪਰ ਉਹ ਤਾਂ ਡਰੀ ਹੋਈ ਸੀ। ਮੈਂ ਆਪਣੀ ਸ਼ਰਟ ਦਾ ਇੱਕ ਕਿਨਾਰਾ ਜਿਹਾ ਫੜਿਆ ਤੇ ਉਹਦੇ ਨਾਲ ਪਸੀਨਾ ਪੂੰਝਣ ਨੂੰ ਦਿੱਤਾ। ਉਹਨੇ ਨਜ਼ਰ ਝੁਕਾ ਕੇ ਕਿਹਾ ਤੇ ਹੌਲੀ ਜਿਹੀ ਆਪਣੇ ਚਿਹਰੇ ਤੇ ਫੇਰਿਆ। ਬਸ ਉਸ ਵੇਲੇ ਮੈਂ ਉਸ ਨੂੰ ਦੇਖਦਾ ਹੀ ਰਿਹਾ। ਉਹ ਹਰਕਤਾਂ, ਉਹ ਮਾਸੂਮੀਅਤ ਤੇ ਉਹ ਮਜਬੂਰੀ, ਸਭ ਕੁਝ ਜਿੱਦਾਂ ਕੁਝ ਟਾਈਮ ਨੂੰ ਰੋਕ ਹੀ ਰਹੀ ਸੀ। ਪ੍ਰਿਆ ਨੇ ਅਚਾਨਕ ਕਿਹਾ ਕਿ ਕਦੀ ਸੋਚਿਆ ਨਹੀਂ ਸੀ ਕਿ ਐਦਾਂ ਕਿਸੇ ਅਣਜਾਣ ਨਾਲ ਇੰਨੀਆਂ ਗੱਲਾਂ ਕਰੂੰਗੀ। ਮੈਂ ਹੱਸ ਪਿਆ ਸੀ। ਮੈਂ ਹੁਣ ਅਣਜਾਣ ਨਹੀਂ ਸੀ, ਤੂੰ ਮੇਰੀ ਲਾਕਡਾਊਨ ਵਾਲੀ ਸਹੇਲੀ ਆਂ। ਉਹਨੇ ਮੇਰੇ ਵੱਲ ਦੇਖਿਆ ਤੇ ਫਿਰ ਅਸੀਂ ਦੋਨੋਂ ਇੱਕ ਦੂਜੇ ਨਾਲ ਹੱਸ ਪਏ। ਬਾਹਰ ਹਲਚਲ ਥੋੜ੍ਹੀ ਘੱਟ ਹੋ ਗਈ ਸੀ, ਸ਼ਾਇਦ ਪੁਲਿਸ ਅੱਗੇ ਚਲੀ ਗਈ ਸੀ। ਪ੍ਰਿਆ ਨੇ ਮੈਨੂੰ ਪੁੱਛਿਆ ਕਿ ਤੈਨੂੰ ਲੱਗਦਾ ਕਿ ਸਭ ਕੁਝ ਠੀਕ ਹੋ ਜਾਊਗਾ? ਮੈਂ ਉਹਦੀਆਂ ਅੱਖਾਂ ਵਿੱਚ ਦੇਖ ਕੇ ਕਿਹਾ ਕਿ ਜੇ ਤੂੰ ਮੇਰੇ ਨਾਲ ਆ ਤਾਂ ਕੁਝ ਵੀ ਮੁਸ਼ਕਲ ਨਹੀਂ ਹੁੰਦਾ। ਅਸੀਂ ਦੋਨੋਂ ਕੁਝ ਦੇਰ ਚੁੱਪਚਾਪ ਬੈਠੇ। ਉਹਦੀ ਚੁੱਪ ਵਿੱਚ ਵੀ ਬਹੁਤ ਕੁਝ ਸੀ ਤੇ ਉਹਨੇ ਚੁੱਪ ਵਿੱਚ ਹੀ ਬਹੁਤ ਕੁਝ ਕਿਹਾ। ਉਹਦੇ ਤੇ ਮੇਰੇ ਵਿੱਚ ਕੋਈ ਝਿਜਕ ਨਹੀਂ ਸੀ, ਬਸ ਇੱਕ ਅਣਕਿਹਾ ਜਿਹਾ ਰਿਸ਼ਤਾ ਬਣ ਗਿਆ ਸੀ, ਜੋ ਹਾਲਾਤਾਂ ਦੀ ਵਜ੍ਹਾ ਨਾਲ ਨਹੀਂ ਬਲਕਿ ਦਿਲ ਦੀ ਮਜਬੂਰੀ ਨਾਲ ਸੀ। ਦੁਪਹਿਰ ਵੀ ਕਾਫੀ ਢਲ ਗਈ ਸੀ ਤੇ ਉਸ ਛੋਟੀ ਜਿਹੀ ਦੁਕਾਨ ਵਿੱਚ ਸ਼ਾਮ ਦੀ ਹਲਕੀ ਜਿਹੀ ਰੋਸ਼ਨੀ ਆਉਣ ਲੱਗੀ ਸੀ। ਅੰਦਰ ਅਜੀਬ ਜਿਹੀ ਸ਼ਾਂਤੀ ਸੀ। ਫਿਰ ਦਿਲਾਂ ਵਿੱਚ ਹਲਚਲ ਹੁਣ ਤੇਜ਼ ਹੋ ਗਈ ਸੀ। ਪ੍ਰਿਆ ਹੁਣ ਥੋੜ੍ਹੀ ਜਿਹੀ ਸਹਿਜ ਹੋ ਗਈ ਸੀ। ਉਹਨੇ ਇੱਕ ਕਿਨਾਰੇ ਤੇ ਬੈਠਦੇ ਹੋਏ ਕਿਹਾ ਕਿ ਪਤਾ ਜਦੋਂ ਪਹਿਲੀ ਵਾਰ ਤੈਨੂੰ ਦੇਖਿਆ ਤਾਂ ਲੱਗਿਆ ਕਿ ਤੂੰ ਬਸ ਇੱਕ ਅਜਨਬੀ ਹੋਵੇਂਗਾ, ਪਰ ਹੁਣ ਲੱਗਦਾ ਕਿ ਜਿੱਦਾਂ ਤੈਨੂੰ ਮੈਂ ਕਈ ਸਾਲਾਂ ਤੋਂ ਜਾਣਦੀ ਹੋਵਾਂ। ਮੈਂ ਹੱਸ ਪਿਆ ਸੀ ਤੇ ਮੈਨੂੰ ਲੱਗਿਆ ਕਿ ਤੂੰ ਬਸ ਕੁਝ ਸਮਾਨ ਲੈਣ ਦੇ ਲਈ ਆਈ ਐਂ, ਤੇ ਪਰ ਹੁਣ ਮੈਨੂੰ ਲੱਗਦਾ ਕਿ ਜਿੱਦਾਂ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਤੂੰ ਖਾਸ ਸਮੇਂ ਨੂੰ ਮੇਰੇ ਕੋਲ ਲੈ ਕੇ ਆਈ ਐਂ ਤੇ ਸ਼ਾਇਦ ਮੇਰੇ ਲਈ ਹੀ ਲਿਆਈ ਹੋਵੇਂ। ਉਹ ਥੋੜ੍ਹਾ ਜਿਹਾ ਸ਼ਰਮਾ ਗਈ ਸੀ। ਉਹਦੀਆਂ ਝੁਕੀਆਂ ਹੋਈਆਂ ਨਜ਼ਰਾਂ, ਹਲਕਾ ਜਿਹਾ ਹਾਸਾ ਤੇ ਫਿਰ ਵਾਲਾਂ ਦੀ ਇੱਕ ਲਟ ਜੋ ਵਾਰ-ਵਾਰ ਉਹਦੀਆਂ ਅੱਖਾਂ 'ਤੇ ਆ ਕੇ ਡਿੱਗਦੀ ਸੀ, ਉਹ ਸਭ ਕੁਝ ਮੈਨੂੰ ਇੱਕ ਫਿਲਮੀ ਸੀਨ ਵਰਗਾ ਲੱਗਦਾ ਸੀ। ਮੈਂ ਹੌਲੀ ਕਿਹਾ ਕਿ ਤੈਨੂੰ ਭੁੱਖ ਵੀ ਲੱਗੀ ਹੋਊਗੀ, ਕੁਝ ਬਣਾ ਲਵਾਂ? ਉਹ ਹੈਰਾਨੀ ਨਾਲ ਕਹਿਣ ਲੱਗੀ ਕਿ ਤੈਨੂੰ ਬਣਾਉਣਾ ਆਉਂਦਾ? ਮੈਂ ਹੱਸਦੇ ਹੋਏ ਕਿਹਾ ਕਿ ਲਾਕਡਾਊਨ ਨੇ ਬਹੁਤ ਕੁਝ ਸਿਖਾ ਦਿੱਤਾ, ਇਕੱਲੇ ਰਹਿਣ ਵਾਲਿਆਂ ਨੂੰ ਜੀਣਾ ਵੀ ਆਉਂਦਾ ਤੇ ਖਵਾਉਣਾ ਵੀ ਆਉਂਦਾ। ਮੈਂ ਮੈਗੀ ਬਣਾ ਦਿੱਤੀ। ਮੈਂ ਪਹਿਲੀ ਬਾਈਟ ਲਈ ਤੇ ਮੈਂ ਉਹਨੂੰ ਕਿਹਾ ਕਿ ਇਹ ਤਾਂ ਦਿਲ ਨੂੰ ਹੀ ਛੂਹ ਗਈ। ਮੈਂ ਕਿਹਾ ਕਿ ਮੈਗੀ ਨਹੀਂ। ਉਹ ਹੈਰਾਨ ਹੋਈ ਤੇ ਫਿਰ ਅਸੀਂ ਹੱਸ ਪਏ। ਉਸ ਸ਼ਾਮ ਜਦੋਂ ਅਸੀਂ ਦੋਨੇ ਬੈਠੇ ਸੀ ਤੇ ਆਪਣੇ ਬੀਤੇ ਹੋਏ ਸਮੇਂ ਦੀਆਂ ਗੱਲਾਂ ਕਰਦੇ ਸੀ, ਉਹ ਆਪਣੇ ਟੁੱਟੇ ਰਿਸ਼ਤਿਆਂ ਦੇ ਬਾਰੇ ਦੱਸ ਰਹੀ ਸੀ, ਮੈਂ ਆਪਣੇ ਇਕੱਲੇਪਣ ਬਾਰੇ ਦੱਸ ਰਿਹਾ ਸੀ, ਤਾਂ ਇੱਦਾਂ ਲੱਗਦਾ ਸੀ ਕਿ ਜਿੱਦਾਂ ਉਹ ਦੁਕਾਨ ਨਹੀਂ, ਇੱਕ ਸਕੂਲ ਵਾਲਾ ਕੋਨਾ ਬਣ ਗਿਆ ਸੀ, ਜਿੱਥੇ ਅਧੂਰੇ ਲੋਕ ਇੱਕ ਦੂਸਰੇ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਸੀ। ਪ੍ਰਿਆ ਦੀਆਂ ਅੱਖਾਂ ਵਿੱਚ ਹਲਕੀ ਜਿਹੀ ਉਦਾਸੀ ਵੀ ਸੀ ਜਦੋਂ ਉਹਨੇ ਕਿਹਾ ਕਿ ਸ਼ਾਇਦ ਪਹਿਲੀ ਵਾਰ ਆ ਜਦੋਂ ਕਿਸੇ ਨੇ ਬਿਨਾਂ ਕੁਝ ਕਹੇ ਮੈਨੂੰ ਇਸ ਤਰ੍ਹਾਂ ਸਮਝਾ ਦਿੱਤਾ। ਮੈਂ ਉਹਦਾ ਹੱਥ ਫੜਦੇ ਹੋਏ ਕਿਹਾ ਕਿ ਹੁਣ ਸ਼ਾਇਦ ਇਹ ਪਹਿਲੀ ਵਾਰ ਆ ਜਦੋਂ ਮੈਂ ਕਿਸੇ ਨੂੰ ਇੱਦਾਂ ਦਿਲ ਤੋਂ ਮਹਿਸੂਸ ਕਰ ਰਿਹਾ। ਉਹ ਕੁਝ ਪਲ ਮੇਰੀਆਂ ਅੱਖਾਂ ਵਿੱਚ ਦੇਖਦੀ ਰਹੀ ਤੇ ਬਸ ਫਿਰ ਹੌਲੀ ਜਿਹੀ ਕਹਿਣ ਲੱਗੀ ਕਿ ਹੁਣ ਛੱਡਣਾ ਨਹੀਂ, ਚਾਹੇ ਕੁਝ ਵੀ ਹੋ ਜਾਵੇ। ਮੈਂ ਉਹਦੇ ਹੱਥ ਨੂੰ ਹੋਰ ਵੀ ਘੁੱਟ ਕੇ ਫੜ ਲਿਆ, ਕਿਹਾ ਕਿ ਕਦੀ ਨਹੀਂ। ਫਿਰ ਰਾਤ ਹੋ ਗਈ ਸੀ, ਬਾਹਰ ਸੜਕਾਂ ਖਾਲੀ ਸੀ, ਹਵਾ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਸੀ ਜੋ ਅਕਸਰ ਉਦੋਂ ਹੁੰਦੀ ਆ ਜਦੋਂ ਦੁਨੀਆ ਸੁੱਤੀ ਹੁੰਦੀ ਆ, ਪਰ ਦੋ ਦਿਲ ਜਾਗ ਰਹੇ ਸੀ। ਮੇਰੀ ਛੋਟੀ ਜਿਹੀ ਦੁਕਾਨ ਵਿੱਚ ਇੱਕ ਦੀਵਾ ਜਗ ਰਿਹਾ ਸੀ ਤੇ ਉਹਦੇ ਸਾਹਮਣੇ ਉਹ ਬੈਠੀ ਹੋਈ ਸੀ। ਪ੍ਰਿਆ, ਮੇਰੀ ਜ਼ਿੰਦਗੀ ਦੀ ਸਭ ਤੋਂ ਸੋਹਣੀ ਹਕੀਕਤ। ਉਹ ਚੁੱਪਚਾਪ ਮੇਰੇ ਵੱਲ ਦੇਖ ਰਹੀ ਸੀ ਤੇ ਜਿੱਦਾਂ ਕੁਝ ਕਹਿਣਾ ਚਾਹੁੰਦੀ ਹੋਵੇ, ਪਰ ਸ਼ਾਇਦ ਸਾਥ ਨਹੀਂ ਦੇ ਰਹੀ ਸੀ। ਮੈਂ ਹੌਲੀ ਜਿਹੀ ਕਿਹਾ ਕਿ ਤੂੰ ਕੁਝ ਸੋਚ ਰਹੀ ਐਂ? ਤੇ ਉਹ ਪਿਆਰੀ ਜਿਹੀ ਮੁਸਕਾਨ ਨਾਲ ਕਹਿਣ ਲੱਗੀ ਕਿ ਸੋਚ ਰਹੀ ਹਾਂ ਕਿ ਵਾਕਈ ਇਹ ਸਭ ਜੋ ਕੁਝ ਵੀ ਹੋ ਰਿਹਾ ਕੁਝ ਸੁਪਨਾ ਜਾਂ। ਮੈਂ ਉਹਦੀਆਂ ਅੱਖਾਂ ਵਿੱਚ ਦੇਖਦੇ ਹੋਏ ਕਿਹਾ ਕਿ ਜੇ ਸੁਪਨਾ ਤਾਂ ਇਹ ਕਦੇ ਵੀ ਨਾ ਟੁੱਟੇ ਕੁਝ ਦਿਨਾਂ ਦੇ ਲਈ। ਫਿਰ ਅਸੀਂ ਦੋਨੇ ਚੁੱਪ ਹੋ ਗਏ ਤਾਂ ਪ੍ਰਿਆ ਨੇ ਮੇਰੇ ਵੱਲ ਹੁੰਦੇ ਹੋਏ ਕਿਹਾ, ਕੀ ਤੂੰ ਵੀ ਇਕੱਲੇਪਨ ਤੋਂ ਡਰਦਾ? ਮੈਂ ਇੱਕ ਲੰਮਾ ਜਿਹਾ ਸਾਹ ਲਿਆ ਤੇ ਕਿਹਾ, ਬਹੁਤ ਵਾਰ, ਪਰ ਅੱਜ ਨਹੀਂ। ਜਦੋਂ ਤੂੰ ਮੇਰੇ ਕੋਲ ਐਂ ਤਾਂ ਡਰ ਘੱਟ ਲੱਗਦਾ। ਉਹਨੇ ਆਪਣਾ ਸਿਰ ਮੇਰੇ ਮੋਢੇ 'ਤੇ ਟਿਕਾ ਦਿੱਤਾ। ਉਹ ਪਰ ਜਿੱਦਾਂ ਰੁਕ ਗਿਆ ਸੀ। ਦੀਵੇ ਦੀ ਲੋਅ ਵੀ ਹਲਕੀ ਜਿਹੀ ਕੰਬ ਰਹੀ ਸੀ, ਮੰਨੋ ਕਿ ਉਹ ਵੀ ਸਾਡੀ ਨਜ਼ਦੀਕੀ ਤੋਂ ਸ਼ਰਮਾ ਗਈ ਸੀ।
ਕਹਿੰਦੀ, ਕੱਲ੍ਹ ਨੂੰ ਕੀ ਹੋਊਗਾ? ਉਹਨੇ ਹੌਲੀ ਜਿਹੀ ਪੁੱਛਿਆ ਤਾਂ ਮੈਂ ਮੁਸਕਰਾ ਕੇ ਕਿਹਾ ਕਿ ਕੱਲ੍ਹ ਦੀ ਫਿਕਰ ਕਿਹਨੂੰ ਆ, ਜਦੋਂ ਅੱਜ ਇੰਨਾ ਸੋਹਣਾ। ਤਾਂ ਉਹ ਹੱਸਣ ਲੱਗ ਪਈ। ਉਹਦੇ ਹਾਸੇ ਵਿੱਚ ਵੀ ਉਹ ਡਰ ਨਹੀਂ ਸੀ ਜੋ ਪਹਿਲੀ ਵਾਰ ਉਹਦੇ ਚਿਹਰੇ 'ਤੇ ਸੀ। ਹੁਣ ਉਹਨੂੰ ਆਪਣਾਪਣ ਜਿਵੇਂ ਸਕੂਨ ਦੇ ਰਿਹਾ ਸੀ। ਕਿਸੇ ਨੇ ਸਹੀ ਕਿਹਾ ਕਿ ਕਦੀ-ਕਦੀ ਕਿਸੇ ਦੀ ਮੌਜੂਦਗੀ ਕਾਫ਼ੀ ਹੁੰਦੀ ਆ ਜ਼ਿੰਦਗੀ ਨੂੰ ਸੋਹਣਾ ਬਣਾਉਣ ਦੇ ਲਈ। ਪ੍ਰਿਆ ਦੇ ਹੱਥ ਵਿੱਚ ਮੇਰਾ ਹੱਥ ਸੀ ਤੇ ਮੈਂ ਪ੍ਰਿਆ ਨੂੰ ਚਾਹ ਦਾ ਪੁੱਛਿਆ ਤਾਂ ਉਹਨੇ ਕਿਹਾ ਕਿ ਹਾਂ, ਕਿਉਂ ਨਹੀਂ, ਉਹ ਵੀ ਤੇਰੇ ਹੱਥਾਂ ਦੀ। ਅਸੀਂ ਇਕੱਠਿਆਂ ਬੈਠ ਕੇ ਚਾਹ ਪੀਤੀ। ਉਸ ਵੇਲੇ ਕੁਝ ਵੀ ਜ਼ਿਆਦਾ ਜ਼ਰੂਰੀ ਨਹੀਂ ਸੀ ਸਿਵਾਏ ਇਸ ਗੱਲ ਦੇ ਕਿ ਅਸੀਂ ਇਕੱਠੇ ਸੀ। ਅਸੀਂ ਇੱਕ ਦੂਸਰੇ ਦੇ ਕੋਲ ਹੋਰ ਹੋਣ ਲੱਗੇ, ਜਿੱਦਾਂ ਅਸੀਂ ਉਸੇ ਟਾਈਮ ਇੱਕ ਹੋ ਜਾਵਾਂਗੇ। ਮੈਨੂੰ ਲੱਗਣ ਲੱਗਾ ਕਿ ਪ੍ਰਿਆ ਵੀ ਉਹੀ ਚਾਹੁੰਦੀ ਆ। ਹੁਣ ਅਸੀਂ ਦੋਨਾਂ ਦੇ ਲਈ ਹੋਰ ਰੁਕਣਾ ਮੁਸ਼ਕਲ ਹੋ ਗਿਆ ਸੀ। ਜਿੱਦਾਂ ਇੱਕ-ਇੱਕ ਪਲ ਦਿਨਾਂ ਵਰਗਾ ਬੀਤ ਰਿਹਾ ਸੀ ਤੇ ਅਸੀਂ ਦੋਨੋਂ ਇੱਕ ਦੂਸਰੇ ਦੀਆਂ ਨਜ਼ਦੀਕੀਆਂ ਨੂੰ ਸਵੀਕਾਰ ਕਰਨਾ ਚਾਹੁੰਦੇ ਸੀ, ਪਰ ਕਿਸਮਤ ਕਦੋਂ ਰੁਕਦੀ ਆ। ਇੱਧਰ ਦਰਵਾਜ਼ਾ ਖੜਕ ਪਿਆ। ਅਚਾਨਕ ਸਾਡੇ ਵਿੱਚ ਨਜ਼ਦੀਕੀਆਂ ਅਲੱਗ ਹੋ ਗਈਆਂ ਸੀ। ਮੈਂ ਉੱਠਿਆ ਤੇ ਦਰਵਾਜ਼ਾ ਖੋਲ੍ਹਿਆ। ਬਾਹਰ ਇੱਕ ਅਜਨਬੀ ਖੜ੍ਹਾ ਸੀ, ਲੰਬਾ, ਜਵਾਨ ਤੇ ਉਹਦੀਆਂ ਅੱਖਾਂ ਵਿੱਚ ਕੁਝ ਸਵਾਲ ਸੀ। ਪ੍ਰਿਆ ਕਿੱਥੇ? ਉਹਨੇ ਪੁੱਛਿਆ ਤਾਂ ਫਿਰ ਪ੍ਰਿਆ ਦੀ ਆਵਾਜ਼ ਆਈ ਕਿ ਗੋਪੀ ਆ। ਮੈਂ ਮੁੜ ਕੇ ਦੇਖਿਆ ਤਾਂ ਪ੍ਰਿਆ ਦਾ ਚਿਹਰਾ ਪੀਲਾ ਪੈ ਗਿਆ ਸੀ, ਉਹ ਡਰ ਗਈ ਸੀ। ਮੈਂ ਆਪਣੇ ਆਪ ਨੂੰ ਪੁੱਛਿਆ ਕਿ ਇਹ ਕੌਣ ਆ, ਇਹ ਗੋਪੀ ਤੇ ਕਿਉਂ? ਪ੍ਰਿਆ ਦਾ ਚਿਹਰਾ ਅਚਾਨਕ ਹੀ ਇੰਨਾ ਬਦਲ ਗਿਆ ਸੀ ਕਿ ਪ੍ਰਿਆ ਦਾ ਕੋਈ ਪੁਰਾਣਾ ਰਿਸ਼ਤਾ ਜਾਂ ਫਿਰ ਹੁਣ ਸਾਡੇ ਵਿੱਚ ਅੱਜ ਨੂੰ ਬਰਬਾਦ ਕਰਨ ਲਈ ਉਹ ਆ ਗਿਆ ਵਾ। ਉਹ ਵਾਕਿਆ ਮੇਰੇ ਲਈ ਆਈ ਸੀ ਜਾਂ ਬਸ ਲੁਕਣ ਦੇ ਲਈ? ਮੈਂ ਹਜੇ ਇਹੀ ਸੋਚ ਰਿਹਾ ਸੀ ਤੇ ਪ੍ਰਿਆ ਨੇ ਗੋਪੀ ਦਾ ਹੱਥ ਫੜਿਆ ਤੇ ਮੈਨੂੰ ਹੱਥ ਨਾਲ ਬਾਏ ਦਾ ਇਸ਼ਾਰਾ ਕਰਕੇ ਚਲੀ ਗਈ। ਮੈਂ ਬਾਹਰ ਬੈਠਾ ਉਹਨੂੰ ਜਾਂਦੀ ਨੂੰ ਦੇਖਦਾ ਰਿਹਾ ਤੇ ਸੋਚਦਾ ਸੀ ਕਿ ਕੁਝ ਪਲ ਕਿੰਨੇ ਰੋਮਾਂਟਿਕ ਸੀ। ਮੈਂ ਫਿਰ ਉਦਾਸ ਹੋ ਗਿਆ। ਮੇਰੇ ਭਰਾ ਨੇ ਮੈਨੂੰ ਹਿਲਾਇਆ ਤੇ ਕਹਿੰਦਾ, ਕੰਮ ਵੱਲ ਧਿਆਨ ਦੇ, ਏਦਾਂ ਹਸੀਨਾ ਤੈਨੂੰ ਹੋਰ ਵੀ ਮਿਲ ਜਾਊਗੀ।